ਸਾਹਿਬ, ਅੱਜ Ludhiana 'ਚ ਖਾਸ ਕਰ ਮੀਟਿੰਗ ਹੋਈ ਹੈ ਔਰ ਕਿਹਾ ਜਾ ਸਕਦਾ ਪੰਜਾਬ ਦੇ ਡੀਲਰ ਅੱਜ ਉਹਨਾਂ ਨੇ ਹਿੱਸਾ ਲਿਆ।
ਅਸੀਂ ਧੰਨਵਾਦੀ ਹਾਂ ਜਿਹੜੇ ਇੰਨੀ ਦੂਰੋਂ ਲੋਕ ਚੱਲ ਕੇ ਆਏ ਹੈ। ਗੱਲ ਇਹ ਹੈ ਵੀ ਸਾਡੀ ਨੀਅਤ ਦੇ ਵਿੱਚ ਤਾਂ ਜਾਂ ਸਾਡੇ ਕੰਮ ਕਰਨ ਦੇ ਤਰੀਕੇ 'ਚ ਕੋਈ ਕਮੀ ਨਹੀਂ ਹੈ, ਪਰ ਕਿਤੇ ਲਾਪਰਵਾਹੀ ਹੋ ਜਾਂਦੀ ਹੈ। ਜਿਹੜੇ ਨਵੇਂ ਡੀਲਰ ਹੈ, ਉਹਨਾਂ ਨੂੰ ਸਿਸਟਮ ਨਹੀਂ ਪਤਾ। ਛੋਟੀ ਚੀਜ਼ ਹੈ, ਨੁਕਸਾਨ ਜ਼ਿਆਦਾ ਹੋ ਜਾਂਦਾ ਹੈ। ਉਹਨਾਂ ਦਾ ਮਕਸਦ ਕੋਈ ਪੈਸਾ ਬਚਾਉਣਾ ਨਹੀਂ ਹੈ। ਜਿਵੇਂ ਛੋਟੀ ਜਿਹੀ ਗੱਲ ਹੈ, ਬਾਥਰੂਮ ਸਾਫ਼ ਨਹੀਂ ਹੈ ਜਾਂ ਕੁਛ ਹੋਰ ਹੈ ਜਾਂ ਬੋਰਡ ਲੱਗਣਾ ਹੁੰਦਾ ਹੈ, ਇਹ 'ਤੇ ਡੈਂਸਿਟੀ ਲਿਖਣੀ ਹੈ। ਉਹ ਨਵੇਂ ਬੱਚੇ ਆਏ ਹੈ, ਨਵੇਂ ਸਟਾ ਜਿਹੜੇ ਪੰਪ ਵਾਲੇ ਨੇ, ਉਹਨਾਂ ਨੂੰ ਪਤਾ ਨਹੀਂ। ਅੱਜ ਅਸੀਂ ਉਹਨਾਂ ਨੂੰ ਬੁਲਾਇਆ ਵੀ ਕਾਕਾ, ਇਹਦੇ ਵਿੱਚ ਲੱਗਦਾ ਕੁਛ ਨਹੀਂ, ਆਪਣੇ ਆਪ ਨੂੰ ਠੀਕ ਕਰੋ। ਅਸੀਂ ਕਿਸੇ ਨੂੰ ਨਹੀਂ ਚਾਹੁੰਦੇ ਪਬਲਿਕ ਵੀ ਖਰਾਬ ਹੋਵੇ ਅਤੇ ਕੋਈ ਸਾਡਾ ਅਫਸਰ ਵੀ ਸਾਡੇ ਉੱਤੇ ਬਿਨਾਂ ਵਜ੍ਹਾ ਕੋਈ ਪਰੇਸ਼ਾਨੀ ਦਾ ਕਾਰਨ ਬਣੇ, ਜਦ ਕਿ ਇਹ ਬਹੁਤ ਮਾਈਨਰ ਚੀਜ਼ ਹੈ। ਸੋ ਬਾਕੀ ਜਿਹੜੀ ਸੇਫਟੀ ਸਿਕਿਉਰਿਟੀ ਦੀ ਗੱਲ ਹੈ ਜਾਂ ਲੁੱਟ ਮਾਰ ਦੀ ਹੈ, ਦੁਆਬਾ ਸਾਹਿਬ ਨੇ ਬੜੇ ਵਧੀਆ ਤਰੀਕੇ 'ਚ ਦੱਸੀ ਹੈਗੀ ਹੈ। ਇਹ ਪ੍ਰੋਬਲਮ ਜੈਨੂਅਨ ਹੈ। ਨਸ਼ੇ ਦੇ ਚੱਕਰ ਦੇ ਵਿੱਚ ਉਹਨੂੰ ਨਸ਼ਾ ਚਾਹੀਦਾ ਹੈ ਤਾਂ ਉਹਨੂੰ ਈਜ਼ੀ ਟਾਰਗੇਟ ਜਿਹੜਾ Petrol Pump ਹੈ, ਜਿੱਥੋਂ ਹਰ ਟਾਈਮ ਪੈਸੇ ਮਿਲ ਜਾਂਦੇ ਹੈ। ਤੋ ਅੱਗੇ ਕਾਰ ਲੈ ਕੇ ਭੱਜਦੇ ਸੀਗੇ, ਹੁਣ ਜੇ ਮਾੜਾ ਮੋਟਾ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਤੇ ਉਹ 'ਤੇ ਹਥਿਆਰ ਵੀ ਯੂਜ਼ ਹੁੰਦਾ। ਉਹ ਤੁਸੀਂ ਮੀਡੀਆ ਵਾਲੇ ਹੋ, ਸਾਡੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਅੱਜ ਦਾ ਮਕਸਦ ਸਾਡਾ ਇਹ ਹੀ ਹੈ, ਅਵੇਅਰਨੈਸ ਕਰਨੀ ਵੀ ਪਬਲਿਕ ਨੂੰ ਅਸੀਂ ਕਿਸ ਤਰ੍ਹਾਂ ਹੋਰ ਫੈਸਿਲਿਟੀ ਦੇ ਸਕਦੇ ਹਾਂ, ਜਿਹਦੇ ਨਾਲ ਲੱਗਣ ਨੂੰ ਕੁਛ ਵੀ ਨਹੀਂ ਹੈ। ਪਾਣੀ ਚਾਹੀਦਾ ਹੈਗਾ, Petrol Pump 'ਤੇ ਹੋਣਾ ਚਾਹੀਦਾ ਹੈ। ਕਿਤੇ ਕਿਸੇ ਪ੍ਰੋਬਲਮ ਹਵਾ ਦੀ ਹੈ, ਉਹ ਹੋਣੀ ਚਾਹੀਦੀ ਹੈ, ਬੰਦਾ ਚਾਹੀਦਾ। ਸੋ ਅਸੀਂ ਆਪਣੇ ਫੈਮਿਲੀ ਨੂੰ, ਇਹ ਸਾਡਾ ਪਰਿਵਾਰ ਹੈ, ਅਸੀਂ ਗਾਈਡ ਕਰ ਰਹੇ ਹਾਂ। ਅਸੀਂ ਸੀਨੀਅਰ ਹਾਂ, ਪੁਰਾਣੇ ਲੀਡਰ ਡੀਲਰ ਹਾਂ, ਤਾਂ ਉਸ ਕਰਕੇ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਆਹ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਦਿਓ। ਅਤੇ ਅੱਜ ਦਾ ਮੇਨ ਮਕਸਦ ਇਹੀ ਸੀਗਾ।
ਅੱਛਾ ਸਰ, ਹੋਰ ਕੀ ਕੀ ਇਸ ਬਾਰੇ ਦੱਸਿਆ ਗਿਆ? ਕੁਝ ਐਗਜ਼ੀਬਿਸ਼ਨਸ ਵੀ ਅੰਦਰ ਜਿਹੜੀ?
ਅਜੇ ਇਹ ਚੱਲ ਰਹੀ ਹੈ। ਇਸ ਤੋਂ ਬਾਅਦ ਸਾਡਾ ਬੜਾ ਕੁਛ ਮਤੇ ਹੈਗੇ ਆ, ਅਸੀਂ ਤੁਹਾਨੂੰ ਦਿਆਂਗੇ। ਅਸੀਂ ਤੁਹਾਨੂੰ ਰਾਈਟਿੰਗ 'ਚ ਵੀ ਇਹ ਚੀਜ਼ ਦਿਆਂਗੇ ਕੀ ਕੀ ਅਸੀਂ ਕਰ ਰਹੇ ਹਾਂ, ਅੱਜ ਕੀ ਪਾਸ ਹੋਇਆ। ਉਹ ਰਾਈਟ ਨਾਓ ਇੰਨੀ ਜਲਦੀ ਨਹੀਂ ਕੁਛ ਕਿਹਾ ਜਾ ਸਕਦਾ। ਪਰਿਵਾਰ ਬੈਠੇਗਾ, ਉਹਦੇ ਵਿੱਚ ਜੋ ਫੈਸਲਾ ਆਏਗਾ ਉਹ ਤੁਹਾਡੇ ਤੱਕ ਪਹੁੰਚਾਇਆ ਜਾਏਗਾ।
ਪਰ ਵਿਸ਼ੇਸ਼ ਮਕਸਦ ਕੀ ਹੈ ਅੱਜ ਪੰਜਾਬ ਦੇ ਡੀਲਰਾਂ ਨੂੰ ਇਕੱਠਾ ਕਰਨ?
ਇਹ ਇਹ ਮਕਸਦ ਇਹ ਹੀ ਆ, ਅਸੀਂ ਬੜੀ ਦੇਰ ਤੋਂ ਇਕੱਠੇ ਨਹੀਂ ਹੋਏ। ਬੜੀ ਬਰਾਦਰੀ, ਬੜਾ ਪਰਿਵਾਰ ਵੱਧ ਵੱਧ ਗਿਆ, ਬੜੇ ਨਵੇਂ ਡੀਲਰ ਆ ਗਏ ਆ। ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ। ਉਹਨਾਂ ਨੂੰ ਉਹਨਾਂ ਦਾ ਕੋਈ ਮਕਸਦ ਇਹ ਨਹੀਂ ਕਿਸੇ ਨੂੰ ਖਰਾਬ ਕਰਨਾ, ਉਹ ਅਵੇਅਰਨੈਸ ਨਹੀਂ ਹੈ। ਉਹਨਾਂ ਨੂੰ ਐਜੂਕੇਟ ਕਰਨਾ, ਬਾਈ ਆਹ ਚੀਜ਼ਾਂ ਹੈਗੀਆਂ, ਤੁਸੀਂ ਇਹਨੂੰ ਫੋਲੋ ਕਰੋ ਤੇ ਤੁਸੀਂ ਵੀ ਖੁਸ਼ ਤੇ ਪਬਲਿਕ ਵੀ ਖੁਸ਼। ਤੇ ਕਿਸੇ ਚੀਜ਼ ਨਾਲ ਸਾਡਾ ਕੰਮ ਹੈ ਵਪਾਰ, ਪੈਸਾ ਕਮਾਉਣਾ, ਲੇਕਿਨ ਚੰਗੇ ਤਰੀਕੇ 'ਚ ਕਮਾਉਣਾ ਹੈਗਾ।
ਹਾਂਜੀ ਆਸ਼ੀਸ਼ ਭਾਜੀ, ਹੁਣ ਅੱਜ ਜਿਹੜੀ ਹੈ Ludhiana ਦੀ ਬੈਠਕ ਹੋਈ ਹੈ, ਖਾਸ ਕਰ ਪੰਜਾਬ ਦੇ ਜਿਹੜੇ ਅ, ਕਿਹਾ ਜਾ ਸਕਦਾ ਕਿ ਡੀਲਰ ਆਏ ਸੀਗੇ ਔਰ ਜ਼ਿਕਰ ਇਹਦੇ ਵਿੱਚ ਖਾਸ ਕਰ ਰਿਹਾ ਲੁੱਟਾਂ ਖੋਹਾਂ ਦਾ, ਸੇਫਟੀ ਮੈਜ਼ਰਮੈਂਟ ਦਾ।
ਜੀ। ਜੀ ਜੀ ਜੀ।
ਸਮਝਾਉਣ 'ਚ ਲੱਗਦਾ ਕਿਤੇ ਨਾ ਕਿਤੇ ਅੱਜ ਕਾਮਯਾਬ ਹੋ ਜਾਓਗੇ?
ਨਹੀਂ ਨਹੀਂ ਬਿਲਕੁਲ, ਸਾਡੀ ਮੇਨ ਮਕਸਦ ਜਿਹੜਾ ਹੈਗਾ ਆਪਣੇ ਪੰਪ ਵਾਲੇ ਡੀਲਰ ਭਰਾਵਾਂ ਨੂੰ, ਸੇਲਜ਼ਮੈਨਾਂ ਨੂੰ ਇਹੀ ਦੱਸਣ ਦਾ ਹੈਗਾ ਕਿ ਤੁਸੀਂ ਜਿਵੇਂ ਕਿ ਰਾਤ ਨੂੰ ਲੋਕ ਤੇਲ ਪਵਾ ਕੇ ਪੈਸੇ, ਅਸੀਂ ਕਹਿੰਦੇ ਹੈਗੇ ਕਿ ਕਸਟਮਰ ਤੋਂ ਪੈਸੇ ਪਹਿਲਾਂ ਲਓ ਤਾਂ ਕਿ ਹੱਥਾਪਾਈ ਦੀ ਨੌਬਤ ਨਾ ਆਵੇ। ਰਾਤ ਨੂੰ ਲੋਕ ਸ਼ਰਾਬ ਪੀ ਕੇ ਆ ਜਾਂਦੇ ਹੈਗੇ ਆ। ਲੋਕਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇੱਦਾਂ ਇੱਦਾਂ ਦੀਆਂ ਪਰੇਸ਼ਾਨੀਆਂ ਨਾ ਆਉਣ, ਕਿ ਲੋਕ ਜਿਹੜੇ ਸਾਡੇ ਸਟਾਫ ਦੇ ਮੈਂਬਰ ਹੈ, ਉਹ ਵੀ ਤੁਹਾਡੇ ਭਾਈ ਬੰਧੂ ਨੇ, ਉਹਨਾਂ ਦਾ ਧਿਆਨ ਰੱਖੋ ਕਿ ਕੋਈ ਵੀ ਸਾਡਾ ਜਾਨੀ ਮਾਨੀ ਨੁਕਸਾਨ ਨਾ ਹੋਵੇ। ਇਹ ਠੀਕ ਹੈ ਜ਼ਰੂਰ, ਮਤਲਬ ਪੰਪਾਂ 'ਤੇ ਹੁਣ ਕੈਸ਼ ਹਰ ਹਰ ਵੇਲੇ ਪੰਪ ਵਾਲਾ ਇੰਨਾ ਚੌਕਸ ਹੈਗਾ, ਪੰਪਾਂ 'ਤੇ ਕੈਸ਼ ਕਦੇ ਵੀ ਨਹੀਂ ਹੁੰਦਾ। ਪੰਪ ਵਾਲੇ ਦਾ ਕੈਸ਼ ਹਮੇਸ਼ਾ ਉਹਦੇ ਅੰਦਰ ਗੱਲੇ ਦੇ ਵਿੱਚ ਚਲਿਆ ਜਾਂਦਾ ਹੈਗਾ। ਬਜਾਏ ਤੁਸੀਂ ਉਹਦਾ ਨੁਕਸਾਨ ਕਰਨ ਦੇ, ਤੁਸੀਂ ਕੁਛ ਵੀ ਇੱਦਾਂ ਦਾ ਮਤਲਬ ਨਾ ਕਰੋ ਉਹਨਾਂ 'ਤੇ।
ਹੋਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਵਿਸ਼ਿਆਂ ਤੇ ਗੱਲਬਾਤ ਹੋਈ?
ਵਿਸ਼ਿਆਂ 'ਤੇ ਸਾਡਾ ਮੇਨ ਮਕਸਦ ਸਿਕਿਉਰਿਟੀ ਦੇ ਲਈ ਜਾਗਰੂਕ ਕਰਾਉਣਾ ਕਿ ਜਿਵੇਂ ਗਰਮੀ ਵੱਧ ਰਹੀ ਹੈਗੀ ਹੈ, ਗਰਮੀ ਦੇ ਵਧਣ ਨਾਲ ਪੰਪਾਂ 'ਤੇ ਅੱਗ ਲੱਗਣ ਦੇ ਚਾਂਸਿਸ ਹੋ ਜਾਂਦੇ ਹੈਗੇ ਹੈ। ਉਸ ਤੋਂ ਅਸੀਂ ਜਾਣੂ ਕਰਾਇਆ ਹੈਗੀ ਹੈ ਕਿ ਇੱਦਾਂ ਦੇ ਮਤਲਬ ਉਹਨਾਂ 'ਤੇ ਤੁਸੀਂ ਆਪਦੇ ਫਾਇਰ ਫਾਈਟਿੰਗਸ ਇਕਵਿਪਮੈਂਟਸ ਠੀਕ ਰੱਖੋ, ਪਾਣੀ ਦਾ ਪੂਰਾ ਪ੍ਰਬੰਧ ਰੱਖੋ ਤਾਂ ਕਿ ਕੋਈ ਅੱਗ ਲੱਗਣ ਦੀ ਘਟਨਾ ਨਾ ਹੋ ਪਾਵੇ। Thank.
ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ, ਸੂਬੇ ਭਰ ਤੋਂ ਅ, ਕਿਹਾ ਜਾ ਸਕਦਾ ਡੀਲਰ ਜਿਹੜੇ ਆ ਉਹਨਾਂ ਨੇ ਹਿੱਸਾ ਲਿਆ, ਕੀ ਕੀ ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰਾਂ ਹੋਈਆਂ?
ਦੋਸਤੋ, ਮੈਂ ਪਰਮਜੀਤ ਸਿੰਘ ਦੁਆਬਾ, ਪ੍ਰਧਾਨ Petrol Pump Dealer Association Punjab. ਜਿਹੜਾ ਅਸੀਂ ਅੱਜ ਇਹ ਡੀਲਰ ਮੀਟ ਕਮ ਕਾਰਨੀਵਲ ਮੇਲਾ, ਇੱਕ ਪੈਟਰੋ ਮੇਲਾ ਜਿਹਨੂੰ ਕਹਿ ਦਈਏ, ਇਹ ਮਨਾਉਣ ਜਾ ਰਹੇ ਹਾਂ। ਇਸ ਦਾ ਮੰਤਵ ਇਹ ਹੈ ਕਿ ਅਸੀਂ ਜਨਤਾ ਦੀ ਸੇਵਾ ਕਰਦੇ ਹਾਂ ਤੇਲ ਵੇਚ ਕੇ ਔਰ ਜ਼ਰੂਰੀ ਨੈਸੈਸਿਟੀਜ਼ ਉੱਥੇ ਉਪਲਬਧ ਕਰਕੇ। ਆਪਣੇ ਪੈਟਰੋਲ ਪੰਪ ਵੀਰਾਂ ਨੂੰ ਜਿੱਥੇ ਉਹਨਾਂ ਦੇ ਅਸੀਂ ਆਪਣੇ ਰਾਈਟ ਦੱਸਦੇ ਹਾਂ, ਉਹਨਾਂ ਨੂੰ ਅੱਜ ਉਹਨਾਂ ਦੀਆਂ ਡਿਊਟੀਆਂ ਦੱਸਣ ਵਾਸਤੇ ਕਿ ਸਾਡੀਆਂ ਕੀ ਕੀ ਡਿਊਟੀਆਂ ਨੇ ਜਨਤਾ ਦੇ ਪ੍ਰਤੀ, ਗੌਰਮੈਂਟ ਜਿਹੜੀਆਂ ਸਾਡੇ ਜੁੰਮੇ ਲਾਈਆਂ ਨੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਭਾਉਣਾ ਹੈ। ਜੋ ਸਾਡੇ ਪੈਟਰੋਲ ਪੰਪਾਂ 'ਤੇ ਜਿਸ ਤਰ੍ਹਾਂ ਤੁਸੀਂ ਵੀਰ ਵੀ ਕਦੀ ਵੀ ਪ੍ਰੈਸ ਰਿਪੋਰਟਰ ਉਜਾਗਰ ਕਰਦੇ ਹੋ ਜਾਂ ਸਾਡੇ ਕੰਪਨੀ ਅਫੀਸ਼ੀਅਲ ਉਜਾਗਰ ਕਰਦੇ ਨੇ, ਉਹਨਾਂ ਕਮੀਆਂ ਨੂੰ ਦੂਰ ਕਰਨ ਲਈ ਅਸੀਂ ਆਪਣੇ ਸਾਰੇ ਵੈਂਡਰਸ ਸਾਰੀਆਂ ਚੀਜ਼ਾਂ ਜੋ ਇੱਥੇ ਅੱਜ ਉਪਲਬਧ ਨੇ ਉਹ ਵਾਜਬ ਰੇਟਾਂ ਦੇ ਉੱਪਰ, ਤਾਂ ਕਿ ਉਹ ਸਾਡੀਆਂ ਚੀਜ਼ਾਂ ਇੱਥੋਂ ਲਿਜਾ ਸਕਣ ਔਰ ਆਪਣੇ ਪੰਪ ਨੂੰ ਫੁੱਲੀ ਇਕਵਿਪਡ ਕਰ ਸਕਣ ਜਨਤਾ ਦੀ ਸੇਵਾ ਵਾਸਤੇ। ਇਸ ਕਰਕੇ ਅਸੀਂ ਇਹ ਮੇਲਾ ਅੱਜ ਲਗਾ ਰਹੇ ਹਾਂ।
ਅ, ਸਰ, ਕਿਤੇ ਨਾ ਕਿਤੇ ਦਿੱਕਤਾਂ ਰਹਿੰਦੀਆਂ ਨੇ, ਜਿਵੇਂ ਲੁੱਟਾਂ ਖੋਹਾਂ ਦਾ ਸ਼ਿਕਾਰ ਹੁੰਦੇ ਨੇ ਜਾਂ ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਟਰੋਲ ਪੰਪ ਅ, ਡੀਲਰਾਂ ਨੂੰ ਕਰਨੀਆਂ ਪੈਂਦੀਆਂ ਨੇ, ਉਸ ਬਾਰੇ?
ਦੇਖੋ, ਜਿਹੜਾ ਲੁੱਟਾਂ ਖੋਹ ਵਾਲਾ ਮਸਲਾ ਬੜਾ ਗੰਭੀਰ ਮਸਲਾ ਹੋ ਗਿਆ। ਮੈਂ ਸੰਨ ਬਹੱਤਰ ਤੋਂ ਉੱਨੀ ਸੌ ਬਹੱਤਰ ਤੋਂ ਇਸ ਲਾਈਨ ਵਿੱਚ ਹਾਂ। ਉੱਨੀ ਸੌ ਬਹੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਕੋਈ ਵੀ ਡੀ ਸਾਡੇ ਵਰਕਰ ਦੀ, ਸੇਲਮੈਨ ਦੀ ਮੌਤ ਦੀ ਖਬਰ ਨਹੀਂ ਆਈ ਕਦੀ ਵੀ। ਮਾੜਾ ਮੋਟਾ ਕੋਈ ਪੈਸੇ ਖੋਹ ਕੇ ਲੈ ਗਿਆ, ਕੋਈ ਕੁੱਟਮਾਰ ਕਰ ਗਿਆ, ਪਰ ਆ ਪਿਛਲੇ ਛੇ ਮਹੀਨਿਆਂ ਵਿੱਚ ਸਾਡੇ ਤਿੰਨ ਸੇਲਜ਼ਮੈਨ ਜਿਹੜੇ ਆ ਉਹਨਾਂ ਦੀ ਡੈਥ ਹੋ ਚੁੱਕੀ ਆ, ਇੱਕ ਗੁਰਦਾਸਪੁਰ ਵਿੱਚ, ਇੱਕ ਕਪੂਰਥਲਾ ਖੀਰਾਂਵਾਲੀ ਵਿੱਚ ਔਰ ਇੱਕ ਹੁਣ ਮਜੀਠਾ ਡਿਸਟ੍ਰਿਕਟ ਵਿੱਚ। ਇਹ ਬੜਾ ਹੀ ਇੱਕ ਭਿਆਨਕ ਸਮਾਂ ਆ ਗਿਆ ਔਰ ਮੈਂ ਇਹ ਸਮਝਦਾ ਕਿ ਲਾਅ ਐਂਡ ਆਰਡਰ ਦੇ ਵਿੱਚ ਸਾਡੀ ਗੌਰਮੈਂਟ ਪੂਰੀ ਤਰ੍ਹਾਂ ਫੇਲ ਹੈ। ਔਰ ਇਸੇ ਤਰ੍ਹਾਂ ਹੀ ਮੇਰਾ ਪੁਰਾਣਾ ਤਜਰਬਾ, ਮੇਰੀ ਉਮਰ ਤਰੇਹਠ ਸਾਲ ਦੇ ਕਰੀਬ ਹੋ ਗਈ ਹੈ, ਮੈਂ ਹੁਣ ਸਮਝਦਾ ਕਿ ਜਿਸ ਤਰ੍ਹਾਂ ਅਸੀਂ ਪੰਜਾਬ 'ਚ ਅੱਤਵਾਦ ਦਾ ਸਮਾਂ ਸੀ, ਉਹਨੂੰ ਮਿਟਾਉਣ ਵਾਸਤੇ ਜਨਤਾ ਨੇ ਆਪ ਹਥਿਆਰ ਚੁੱਕੇ ਸੀ, ਆਉਂਦਿਆਂ ਨੂੰ ਮਾਰਨਾ ਸ਼ੁਰੂ ਕੀਤਾ ਸੀ, ਔਰ ਮੈਨੂੰ ਲੱਗਦਾ ਕਿ ਅਸੀਂ ਵੀ ਆਉਣ ਵਾਲੇ ਸਮੇਂ 'ਚ ਗੌਰਮੈਂਟ ਅੱਗੇ ਗੁਜ਼ਾਰਿਸ਼ ਕਰਾਂਗੇ ਕਿ ਸਾਡੇ ਪੰਪ ਵਾਲੇ ਭਰਾਵਾਂ ਨੂੰ ਇਹ ਖੁੱਲ੍ਹੀ ਛੋਟ ਦਿੱਤੀ ਜਾਵੇ ਕਿ ਪੁਲਿਸ ਹਰ ਥਾਂ ਮੈਨੇਜ ਨਹੀਂ ਕਰ ਸਕਦੀ। ਜੇ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਤੇਲ ਪਾਵਾਂਗੇ, ਉਹਨਾਂ ਨੂੰ ਜ਼ਰੂਰੀ ਨੈਸੈਸਿਟੀ ਦੇਵਾਂਗੇ, ਪਰ ਜੇਕਰ ਕੋਈ ਸਾਨੂੰ ਲੁੱਟਣ ਮਾਰਨ ਆਵੇ ਤੇ ਅਸੀਂ ਉਸ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦੇਣ ਲਈ ਤਿਆਰ ਰਵਾਂਗੇ। ਅਸੀਂ ਇਸ ਦੀ ਗੌਰਮੈਂਟ ਤੋਂ ਇਜਾਜ਼ਤ ਮੰਗਾਂਗੇ।
ਇਸ ਨੂੰ ਲੈ ਕੇ ਕੋਈ ਵਿਉਂਤਬੰਦੀ, ਕਈ ਮੈਜਰਮੈਂਟ, ਤੁਸੀਂ ਸਿਕਿਉਰਿਟੀ ਨੂੰ ਲੈ ਕੇ ਵੀ ਤੁਸੀਂ ਗੱਲਬਾਤ ਦਾ ਜ਼ਿਕਰ ਕੀਤਾ?
ਅਸੀਂ ਆਪਣੀ ਸਾਡੀ ਐਗਜ਼ੈਕਟਿਵ ਸਾਰੀ ਹੁਣ ਕੁਛ ਦਿਨ ਮੇਲੇ 'ਚ ਬਿਜੀ ਸੀ ਔਰ ਇੱਕ ਦੋ ਵਾਰਦਾਤਾਂ ਹੋਣੀਆਂ ਪਿਛਲੇ ਇੱਕ ਹਫ਼ਤੇ ਵਿੱਚ ਹੀ ਹੋਈਆਂ ਨੇ। ਅਸੀਂ ਆਪਣੀ ਸਟੇਟ ਐਗਜ਼ੈਕਟਿਵ ਦੀ ਮੀਟਿੰਗ ਬੁਲਾ ਕੇ ਉਹਦੇ 'ਚ ਸਾਰੀ ਵਿਉਂਤਬੰਦੀ ਕਰ ਰਹੇ ਹਾਂ ਕਿ ਇਸ ਨੂੰ ਕਿਸ ਤਰ੍ਹਾਂ ਕੰਟਰੋਲ ਕਰਨਾ।
ਸਰ, ਹੈੱਡ ਵੀ ਆਏ ਨੇ, ਜ਼ੋਨਲ ਹੈੱਡ ਵੀ ਆਏ ਨੇ, ਤੇ ਕਿਹਾ ਜਾ ਸਕਦਾ ਉਹਨਾਂ ਨੂੰ ਵੀ ਤੁਸੀਂ ਦਿੱਕਤਾਂ ਦੱਸੀਆਂ?
ਹਾਂ, ਅਸੀਂ ਉਹਨਾਂ ਨਾਲ ਸਾਰੀਆਂ ਦਿੱਕਤਾਂ ਸਾਂਝੀਆਂ ਕੀਤੀਆਂ, ਕਿਉਂਕਿ ਇਹ ਦਿੱਕਤ ਜਿਹੜੀ ਹੈ ਇਹ ਆਲ ਓਵਰ ਇੰਡੀਆ ਲੈਵਲ ਤੇ ਹੀ ਹੋ ਗਈ ਔਰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਦਾ ਅਸਰ ਹੋ ਗਿਆ, ਕਿਉਂਕਿ ਲੁੱਟ ਖੋਹ ਜਿਹੜੀ ਖੁੱਲ੍ਹੇ ਆਮ ਹੀ ਹੋ ਗਈ ਹੈ। ਜਦੋਂ ਅੱਤਵਾਦ ਸੀਗਾ, ਜਦੋਂ ਅਸੀਂ ਕਹਿੰਦੇ ਸਿੱਖ ਅੱਤਵਾਦ, ਸਿੱਖ ਅੱਤਵਾਦੀ ਜਾਂ ਬੋਲਦੇ ਸੀ ਲੋਕ, ਹੁਣ ਜਿਹੜਾ ਉਹਦੀ ਭਾਸ਼ਾ ਬਦਲ ਗਈ ਆ, ਸਮਾਂ ਢੰਗ ਤਰੀਕਾ ਉਹੀ ਹੈ, ਫਿਰੌਤੀਆਂ ਮੰਗਣੀਆਂ, ਹੁਣ ਉਹ ਗੈਂਗਸਟਰ ਟਾਈਪ ਸ਼ੁਰੂ ਹੋ ਗਈ ਔਰ ਨਸ਼ਿਆਂ ਦੇ ਨਾਲ ਜਿਹੜਾ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ। ਉਹਦੇ ਅਸੀਂ ਸਭ ਤੋਂ ਵੱਧ ਪੀੜਤ ਪੈਟਰੋਲ ਪੰਪਾਂ ਵਾਲੇ
ਹੁਣ ਤੁਸੀਂ ਅੱਜ ਪੰਜਾਬ ਦੀ ਬੈਠਕ ਹੋਈ ਹੈ, ਲੱਗਦਾ ਇਸ ਬਾਰੇ ਕੋਈ ਕੋਈ ਗੱਲਬਾਤ ਕੀਤੀ ਜਾਊਗੀ, ਜਿਵੇਂ ਤੁਸੀਂ ਮੁੱਖ ਮੰਤਰੀ ਦਾ ਜ਼ਿਕਰ?
ਨੇ। ਅਸੀਂ ਗੱਲਬਾਤ ਕੀਤੀ, ਪਰ ਅਸੀਂ ਆਪਣੇ ਐਗਜ਼ੈਕਟਿਵ ਵਿੱਚ ਬਹਿ ਕੇ ਮਸਲਾ ਵਿਚਾਰਾਂਗੇ, ਕੋਈ ਖੁੱਲ੍ਹੇ ਆਮ ਮਸਲੇ ਨਹੀਂ ਵਿਚਾਰੇ ਜਾ ਸਕਦੇ।